Waheguru ji ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਕਲਯੁਗੀ ਪੰਡਤ ਦੀ ਘਟਨਾ ਸੁਣਾਉਣ ਜਾ ਰਹੇ ਹਾਂ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਗੁਰਮਤਿ ਪ੍ਰਚਾਰ ਦੌਰਾਨ ਅਨੇਕਾਂ ਥਾਵਾਂ ਤੇ ਗਏ। ਉਹ ਜਿੱਥੇ ਵੀ ਜਾਂਦੇ, ਲੋਕਾਂ ਨੂੰ ਸੱਚ ਦਾ ਮਾਰਗ ਦੱਸਦੇ, ਪਖੰਡ ਅਤੇ ਕੂੜ ਤੋਂ ਬਚਣ ਦੀ ਸਲਾਹ ਦਿੰਦੇ। ਇਸੇ ਤਰ੍ਹਾਂ ਇੱਕ ਵਾਰ ਗੁਰੂ ਜੀ ਭਾਈ ਮਰਦਾਨਾ ਜੀ ਦੇ ਨਾਲ ਜਗਨਨਾਥਪੁਰੀ ਪਹੁੰਚੇ। ਜਗਨਨਾਥਪੁਰੀ ਵਿੱਚ ਕਲਯੁਗੀ ਨਾਂ ਦਾ ਇੱਕ ਪੰਡਤ ਰਹਿੰਦਾ ਸੀ। ਉਹ ਲੋਕਾਂ ਨੂੰ ਧਾਰਮਿਕ ਭਰਮ ਵਿੱਚ ਪਾ ਕੇ ਠੱਗਦਾ ਸੀ। ਬਹੁਤ ਸਾਰੇ ਸ਼ਰਧਾਲੂ ਉਸ ਦੀਆਂ ਗੱਲਾਂ ਵਿੱਚ ਆ ਜਾਂਦੇ ਤੇ ਉਸ ਦੇ ਚਰਨੀਂ ਡਿੱਗਦੇ। ਪੰਡਤ ਆਪਣੀ ਠੱਗੀ ਦਿਖਾਉਣ ਲਈ ਅੱਖਾਂ ਬੰਦ ਕਰਕੇ ਸਮਾਧੀ ਲਾਉਣ ਦਾ ਨਾਟਕ ਕਰਦਾ। ਉਹ ਕਦੇ ਆਖਦਾ ਕਿ ਮੈਂ ਸਵਰਗ ਦੇ ਦਰਸ਼ਨ ਕਰ ਰਿਹਾ ਹਾਂ, ਕਦੇ ਆਖਦਾ ਕਿ ਮੈਂ ਬ੍ਰਹਮਪੁਰੀ, ਵਿਸ਼ਨੂਪੁਰੀ ਤੇ ਸ਼ਿਵਪੁਰੀ ਨੂੰ ਦੇਖ ਰਿਹਾ ਹਾਂ। ਲੋਕ ਵੀ ਉਸ ਦੀਆਂ ਗੱਲਾਂ ਵਿੱਚ ਆ ਕੇ ਵਿਸ਼ਵਾਸ ਕਰ ਲੈਂਦੇ। ਉਸ ਨੇ ਇੱਕ ਗੜਵਾ, ਭਾਂਡਾ ਵੀ ਕਹਿ ਸਕਦੇ ਹਾਂ, ਆਪਣੇ ਸਾਹਮਣੇ ਰੱਖਿਆ ਹੋਇਆ ਸੀ, ਜਿਸ ਵਿੱਚ ਲੋਕ ਆਪਣੇ ਸ਼ਰਧਾ ਦੇ ਰੂਪ ਵਿੱਚ ਪੈਸੇ ਪਾ ਦਿੰਦੇ। ਪੰਡਤ ਹੌਲੇ ਪੁਲੇ ਅੱਖਾਂ ਖੋਲ੍ਹਦਾ ਤੇ ਕਦੇ ਬੰਦ ਕਰਦਾ, ਕਦੇ ਅੰਗੂਠੇ ਤੇ ਦੋ ਉਂਗਲਾਂ ਨਾਲ ਨੱਕ ਫੜ ਲੈਂਦਾ ਤੇ ਕਦੇ-ਕਦੇ ਕੋਈ ਆੜੀ ਟੇਢੀ ਆਵਾਜ਼ ਕੱਢ ਕੇ ਆਖਦਾ, ਮੈਂ ਹੁਣ ਪ੍ਰਭੂ ਦੇ ਕੋਲ ਹਾਂ। ਇਹ ਸਭ ਪਖੰਡ ਤੇ ਠੱਗੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਖੰਡ ਨੂੰ ਉਘਾੜਨ ਦੀ ਸੋਚੀ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਨੇ ਪੰਡਤ ਦਾ ਇਹ ਠੱਗੀ ਤਮਾਸ਼ਾ ਵੇਖਿਆ। ਉਹ ਸਮਝ ਗਏ ਕਿ ਇਹ ਪੰਡਤ ਧਾਰਮਿਕਤਾ ਦੇ ਨਾਂ ਤੇ ਭੋਲੇ ਭਾਲੇ ਸਿੱਧੇ ਸਾਦੇ ਲੋਕਾਂ ਨੂੰ ਮੂਰਖ ਬਣਾ ਰਿਹਾ ਹੈ। ਗੁਰੂ ਜੀ ਨੇ ਭਾਈ ਮਰਦਾਨਾ ਨੂੰ ਇਸ਼ਾਰਾ ਕੀਤਾ ਕਿ ਉਹ ਪੰਡਤ ਦਾ ਗੜਵਾ ਚੁੱਕ ਕੇ ਉਸ ਦੇ ਪਿੱਛੇ ਰੱਖ ਦੇ। ਭਾਈ ਮਰਦਾਨਾ ਨੇ ਅਜਿਹਾ ਹੀ ਕੀਤਾ। ਕੁਝ ਸਮੇਂ ਬਾਅਦ ਜਦ ਪੰਡਤ ਨੇ ਅੱਖਾਂ ਖੋਲ੍ਹੀਆਂ ਤਾਂ ਉਸਨੇ ਵੇਖਿਆ ਕਿ ਉਸ ਦਾ ਗੜਵਾ ਗਾਇਬ ਸੀ। ਉਹ ਘਬਰਾਇਆ ਤੇ ਰੌਲਾ ਪਾਉਣ ਲੱਗਾ ਤੇ ਲੋਕਾਂ ਨੂੰ ਪੁੱਛਣ ਲੱਗਾ, ਮੇਰਾ ਗੜਵਾ ਕਿਸ ਨੇ ਚੁੱਕਿਆ ਹੈ? ਸੰਤਾਂ ਨਾਲ ਮਸਕਰੀ ਕਰਨੀ ਠੀਕ ਨਹੀਂ। ਮੈਂ ਪੈਸਿਆਂ ਦਾ ਲਾਲਚੀ ਨਹੀਂ, ਪਰ ਅਸਲ ਵਿੱਚ ਗੱਲ ਤਾਂ ਪੈਸਿਆਂ ਦੀ ਹੀ ਸੀ। ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਪੰਡਤ ਦੇ ਰੌਲਿਆਂ ਦੀ ਆਵਾਜ਼ ਸੁਣ ਕੇ ਹੋਰ ਲੋਕ ਵੀ ਇਕੱਠੇ ਹੋ ਗਏ। ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਮਝਿਆ ਕਿ ਮੌਕਾ ਠੀਕ ਹੈ। ਪੰਡਿਤ ਦੇ ਨੇੜੇ ਹੋ ਕੇ ਗੁਰੂ ਜੀ ਨੇ ਸ਼ਾਂਤ ਢੰਗ ਨਾਲ ਆਖਿਆ, ਪੰਡਿਤ ਜੀ, ਤੁਸੀਂ ਤਾਂ ਆਖਦੇ ਸੀ ਕਿ ਤੁਸੀਂ ਤਿੰਨਾਂ ਲੋਕਾਂ ਦੇ ਦਰਸ਼ਨ ਕਰਦੇ ਹੋ। ਤੁਹਾਨੂੰ ਸਵਰਗ, ਬ੍ਰਹਮਪੁਰੀ, ਵਿਸ਼ਨੂਪੁਰੀ ਤੇ ਸ਼ਿਵਪੁਰੀ ਸਭ ਦਿਖਾਈ ਦਿੰਦਾ ਹੈ, ਤਾਂ ਤੁਹਾਨੂੰ ਆਪਣਾ ਗੜਵਾ ਕਿਉਂ ਨਹੀਂ ਦਿਖ ਰਿਹਾ? ਪੰਡਤ ਅੰਦਰੋਂ ਘਬਰਾ ਗਿਆ ਲੋਕ ਵੀ ਸੋਚਣ ਲੱਗ ਪਏ ਕਿ ਜੇਕਰ ਇਹ ਪੰਡਤ ਵਾਕਈ ਹੀ ਤਿੰਨਾਂ ਲੋਕਾਂ ਨੂੰ ਵੇਖ ਸਕਦਾ ਹੈ ਤੇ ਇਸ ਨੂੰ ਆਪਣਾ ਗੜਵਾ ਕਿਉਂ ਨਹੀਂ ਦਿਖਾਈ ਦਿੰਦਾ? ਲੋਕਾਂ ਵਿੱਚੋਂ ਇੱਕ ਨੇ ਆਵਾਜ਼ ਮਾਰੀ, "ਪੰਡਤ ਜੀ, ਤੁਸੀਂ ਜੇਕਰ ਸ਼ੁੱਧ ਸੰਤ ਹੋ ਤਾਂ ਆਪਣੇ ਗੜਵੇ ਨੂੰ ਖੁਦ ਹੀ ਲੱਭ ਲਓ।" ਹੁਣ ਪੰਡਤ ਪਰੇਸ਼ਾਨ ਤੇ ਲਾਜਵਾਨ ਹੋ ਗਿਆ। ਭਾਂਡਾ ਸ਼ਰਮਸਾਰ ਹੋ ਰਿਹਾ ਸੀ। ਉਸ ਨੂੰ ਕੋਈ ਉੱਤਰ ਨਾ ਆਇਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੱਸ ਕੇ ਕਿਹਾ, "ਤੁਹਾਡਾ ਗੜਵਾ ਤਾਂ ਬਸ ਤੁਹਾਡੇ ਪਿੱਛੇ ਹੀ ਪਿਆ ਹੈ।" ਜਦ ਪੰਡਤ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਸ਼ਰਮ ਨਾਲ ਚੁੱਲ੍ਹੀਆਂ ਚੁੱਭਣ ਲੱਗ ਪਿਆ। ਲੋਕ ਹੱਸਣ ਲੱਗ ਪਏ ਤੇ ਸਮਝ ਗਏ ਕਿ ਇਹ ਪੰਡਤ ਇੱਕ ਠੱਗ ਹੈ, ਜੋ ਕੇਵਲ ਪੈਸੇ ਅਤੇ ਧਾਰਮਿਕ ਭਰਮ ਪੈਦਾ ਕਰ ਰਿਹਾ ਸੀ। ਗੁਰੂ ਜੀ ਨੇ ਲੋਕਾਂ ਨੂੰ ਸਮਝਾਉਂਦੇ ਹੋਏ ਆਖਿਆ, ਜੋ ਮਨੁੱਖ ਅੱਖਾਂ ਬੰਦ ਕਰਕੇ, ਨੱਕ ਫੜ ਕੇ, ਆੜੀ ਟੇਢੀ ਆਵਾਜ਼ਾਂ ਕੱਢ ਕੇ ਆਪਣੇ ਆਪ ਨੂੰ ਸੰਤ ਦੱਸਦੇ ਹਨ, ਉਹ ਅਸਲ ਵਿੱਚ ਪਖੰਡੀ ਹੁੰਦੇ ਹਨ। ਪਰਮਾਤਮਾ ਅੰਦਰੋਂ ਸਮਝਣ ਦੀ ਚੀਜ਼ ਹੈ, ਨਕਲੀ ਚਲਾਕੀਆਂ ਅਤੇ ਠੱਗੀ ਨਾਲ ਨਹੀਂ ਮਿਲਦਾ। ਇਹ ਸੁਣ ਕੇ ਪੰਡਤ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਜਾ ਡਿੱਗ ਪਿਆ ਅਤੇ ਆਖਣ ਲੱਗਾ, "ਹੇ ਸੱਚੇ ਗੁਰੂ, ਮੈਂ ਗੁੰਮਰਾਹ ਸੀ, ਪਰ ਹੁਣ ਮੈਨੂੰ ਅਸਲੀਅਤ ਦੀ ਸਮਝ ਆ ਗਈ ਹੈ। ਮੈਨੂੰ ਸੱਚਾ ਰਾਹ ਦੱਸੋ।" ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਗੁਰਮਤਿ ਦਾ ਉਪਦੇਸ਼ ਦਿੱਤਾ ਅਤੇ ਉਸ ਨੂੰ ਸੱਚਾ ਧਾਰਮਿਕ ਪ੍ਰਚਾਰਕ ਬਣਾਇਆ। Waheguru ਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਗੁਰੂ ਸਾਹਿਬ ਦੀ ਬਾਣੀ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਕੋਈ ਵੀ ਢੋਂਗੀ, ਪਖੰਡੀ ਸਾਧ ਜੋ ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕਰੇ, ਉਸ ਤੋਂ ਬਚਣਾ ਚਾਹੀਦਾ ਹੈ। ਅਸਲ ਸੰਤ ਉਹੀ ਹੁੰਦੇ ਹਨ ਜੋ ਲੋਕਾਂ ਨੂੰ ਸੱਚਾ ਮਾਰਗ ਦਿਖਾਉਂਦੇ ਹਨ, ਨਾ ਕਿ ਜੋ ਠੱਗੀ ਦੇ ਢੰਗ ਦੱਸਦੇ ਹਨ। ਸੱਚਾ ਧਰਮ ਅੰਦਰੋਂ ਪਵਿੱਤਰਤਾ ਅਤੇ ਨੇਕ ਕਰਮਾਂ ਨਾਲ ਆਉਂਦਾ ਹੈ, ਨਕਲੀ ਸਮਾਧੀਆਂ ਅਤੇ ਪਖੰਡ ਨਾਲ ਨਹੀਂ। ਜੋ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੇ ਚੱਲੇਗਾ, ਉਹ ਸੱਚਾ ਜੀਵਨ ਜਿਉਣ ਦੀ ਸਮਝ ਪਾ ਲਏਗਾ। Waheguru ਸੰਗਤ ਜੀ, ਤੁਹਾਡੇ ਸਾਰੇ ਸੁਣਨ ਤੇ ਵੇਖਣ ਵਾਲਿਆਂ ਤੇ ਉਹਨਾਂ ਦੇ ਪਰਿਵਾਰਾਂ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਹਮੇਸ਼ਾ ਕਿਰਪਾ ਬਣੀ ਰਹੇ। ਇਹੋ ਜਿਹੇ ਬਚਨ ਤੇ ਇਤਿਹਾਸ ਸੁਣਨ ਤੇ ਇਤਿਹਾਸ ਨਾਲ ਜੁੜਨ ਲਈ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਦੋਸਤਾਂ, ਭੈਣ ਭਰਾਵਾਂ ਵਿੱਚ ਸ਼ੇਅਰ ਕਰੋ। ਜੇ ਕੋਈ ਤੁਹਾਡੇ ਬਚਨ ਹੋ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰੋ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।